ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਪਾਏ ਹੈਗੇ ਆ ਜਿਹੜੇ ਕਿ ਦਲਿੱਦਰ ਨੂੰ ਕਰੋੜਪਤੀ ਬਣਾ ਸਕਦੇ ਆ ਔਰ ਮਨ ਚਾਹਾ ਫਲ ਔਰ ਮਨ ਚਾਹਾ ਪੈਸਾ। ਸ਼ੁੱਕਰਵਾਰ ਨੂੰ 125 ਗ੍ਰਾਮ ਸਾਬਤ ਚੌਲ ਬਾਸਮਤੀ, ਟੁੱਟੇ ਹੋਏ ਨਹੀਂ ਹੋਣੇ ਚਾਹੀਦੇ, ਟੋਟਾ ਨਹੀਂ, ਤੇ 125 ਗ੍ਰਾਮ ਮਿਸ਼ਰੀ ਇੱਕ ਚਿੱਟੇ ਰੁਮਾਲ 'ਚ ਬੰਨ੍ਹ ਕੇ ਆਪਣੇ ਸਾਹਮਣੇ ਪੋਟਲੀ ਰੱਖੋ। ਹੱਥ ਜੋੜ ਕੇ ਆਪਣੀਆਂ ਗਲਤੀਆਂ ਦੱਸੋ ਕਿ ਮੈਂ ਬਹੁਤ ਗਲਤੀਆਂ ਕਰ ਚੁੱਕਾ ਵਾਂ, ਹੁਣ ਕਿਰਪਾ ਤੂੰ ਕਰ। ਜੋ ਤੁਹਾਨੂੰ ਯਾਦ ਹੈ ਗਲਤੀਆਂ ਦਾ ਕਿ ਤੁਸੀਂ ਪੈਸੇ ਨੂੰ ਸਨਮਾਨ ਨਹੀਂ ਕਰਦੇ, ਨੋਟ ਗਿਣਦੇ ਥੁੱਕ ਲਗਾ ਕੇ ਨੋਟ ਗਿਣਦੇ ਹੋ, ਇਹ ਵੀ ਗਲਤ ਹੈ। ਇਹੋ ਜਿਹੀ ਕੋਈ ਵੀ ਗਲਤੀਆਂ ਤੁਸੀਂ ਆਪਣੀਆਂ ਦੱਸੋ ਔਰ ਮਾਫੀ ਮੰਗੋ। ਹੱਥ ਜੋੜ ਕੇ ਬੇਨਤੀ ਕਰਨੀ ਹੈ ਕਿ ਤੂੰ ਸਥਾਈ ਤੌਰ ਤੇ ਮੇਰੇ ਘਰ ਆ ਜਾ। ਔਰ ਇਸ ਅਰਦਾਸ ਤੋਂ ਬਾਅਦ ਇਹ ਜਿਹੜੀ ਪੋਟਲੀ ਹੈਗੀ ਆ, ਇਹ ਕਿਸੇ ਨਦੀ ਦੇ ਵਿੱਚ ਜਾਂ ਜਿੱਥੇ ਪਾਣੀ ਚੱਲਦਾ ਉਹਦੇ ਵਿੱਚ ਪਾ ਦਿਓ, ਯਾਨੀ ਕਿ ਉਹਨੂੰ ਜਲ ਪ੍ਰਵਾਹ ਕਰ ਦੇਣਾ ਹੈ। ਹੁਣ ਨਵਰਾਤੇ ਆਉਣੇ ਆ, ਪਹਿਲੀ ਨਰਾਤੇ ਤੋਂ ਅਖੀਰਲੇ ਨਰਾਤੇ ਤੱਕ ਸਵੇਰੇ 5 ਵਜੇ ਤੋਂ ਪਹਿਲਾਂ ਉੱਠਣਾ ਹੈ। ਔਰ ਅਗਰ ਤੁਸੀਂ ਜਪਜੀ ਸਾਹਿਬ ਦਾ ਪਾਠ ਕਰ ਸਕਦੇ ਹੋ ਤੇ ਠੀਕ ਹੈ, ਨਹੀਂ ਤੇ ਸੁਣਨਾ ਹੈਗਾ। ਜਦੋਂ ਵੀ ਤੁਸੀਂ ਕੋਈ ਵੀ ਗੁਰਬਾਣੀ ਦਾ ਪਾਠ ਜਾਂ ਕਿਸੇ ਵੀ ਮੰਤਰ ਕਰਨਾ ਹੈ, ਚਾਹੇ ਹਿੰਦੂ ਹੈ, ਮੁਸਲਮਾਨ ਹੈ ਜਾਂ ਕਿਸੇ ਵੀ ਧਰਮ ਦਾ ਕਰਨਾ ਹੈ, ਤੇ ਨਹਾ ਧੋ ਕੇ ਕਰਨਾ ਹੈ, ਬਿਨਾਂ ਨਹਾਤੇ ਹੋਏ ਨਹੀਂ ਕਰਨਾ। ਹੁਣ ਤੁਹਾਡੀ ਮੰਦਰ ਹੈਗਾ, ਹੁਣ ਜ਼ਿਆਦਾ ਸਿੱਖਾਂ ਦਾ ਮੰਦਰ ਨਹੀਂ ਹੁੰਦਾ, ਫਿਰ ਵੀ ਕੋਈ ਐਸੀ ਜਗ੍ਹਾ ਹੁੰਦੀ ਜਿੱਥੇ ਗੁਟਕੇ ਰੱਖਦੇ ਆ, ਤੇ ਜਿੱਥੇ ਗੁਟਕੇ ਰੱਖੇ ਹੋਏ ਆ ਉੱਥੇ ਹਮੇਸ਼ਾ ਲਾਲ ਕਪੜਾ ਵਿਛਾਓ। ਤਿਜੋਰੀ ਹੈਗੀ ਹੈ, ਉਹਦੇ ਅੰਦਰ ਵੀ ਲਾਲ ਕਪੜਾ ਵਿਛਾਓ, ਜਾਂ ਕੋਈ ਲਕਸ਼ਮੀ ਦਾ ਬਾਕਸ ਹੈਗਾ, ਲਕਸ਼ਮੀ ਦਰਾਜ ਹੈਗਾ, ਉਹ 'ਚ ਲਾਲ ਕਪੜਾ ਵਿਛਾਓ। ਔਰ ਘਰ ਦੀ ਜਿਹੜੀ ਔਰਤ ਆ, ਕੋਈ ਵੀ ਵੱਡੀ ਹੈ ਜਾਂ ਛੋਟੀ ਹੈ, ਉਹ ਹਰ ਰੋਜ਼ ਤਿੰਨ ਅਗਰਬੱਤੀਆਂ ਘਰ 'ਚ ਜਲਾਵੇ। ਚੰਦਨ ਦੀਆਂ ਤੇ ਬਹੁਤ ਵਧੀਆ, ਗੁਲਾਬ ਦੀਆਂ ਉਹ ਵੀ ਵਧੀਆ। ਦੇਖੋ, ਤੁਹਾਡੇ ਘਰ ਸੁੱਖ ਸਮਰਿੱਧੀ ਪੈਸਾ ਹੜ੍ਹ ਵਾਂਗਰ ਆਏਗਾ। ਹਰ ਪੂਰਨਮਾਸ਼ੀ ਨੂੰ ਆਪਣੇ ਘਰ ਦੇ ਵਿੱਚ ਸਾਬੂਦਾਨੇ ਦੀ ਖੀਰ ਬਣਾਓ, ਉਹ ਥੋੜ੍ਹਾ ਜਿਹਾ ਕੇਸਰ ਪਾਓ ਔਰ ਮਾਂ ਲਕਸ਼ਮੀ ਨੂੰ ਅਰਪਣ ਕਰੋ ਔਰ ਉਸ ਤੋਂ ਬਾਅਦ ਸਾਰਾ ਪਰਿਵਾਰ ਖਾਓ। ਔਰ ਅਰਦਾਸ ਇਹ ਕਰਨੀ ਹੈ, ਮਾਤਾ ਲਕਸ਼ਮੀ, ਤੂੰ ਮੇਰੇ ਘਰ ਹਮੇਸ਼ਾ ਲਈ ਆ ਕੇ ਬਿਰਾਜਮਾਨ ਹੋ ਜਾ।
ਮਾਤਾ ਲਕਸ਼ਮੀ ਨੂੰ ਜ਼ਿਆਦਾ ਖੁਸ਼ ਕਰਨਾ ਹੈ ਤੇ ਆਪਣੇ ਘਰ ਦੇ ਤੁਲਸੀ ਦਾ ਪੌਦਾ ਜ਼ਰੂਰ ਲਗਾਓ ਔਰ ਸ਼ਾਮ ਨੂੰ ਉਹਦੇ ਵਿੱਚ ਦੇਸੀ ਘਿਓ ਦਾ ਇੱਕ ਦੀਵਾ ਜ਼ਰੂਰ ਜਲਾਓ। ਕਹਿੰਦੇ ਆ ਕਿ ਇਹਦੇ ਨਾਲ ਮਾਂ ਲਕਸ਼ਮੀ ਖੁਸ਼ ਹੁੰਦੀ ਹੈ, ਉਹ ਤੁਹਾਡੇ ਘਰ ਦੇ ਸਥਾਈ ਰੂਪ 'ਚ ਆ ਕੇ ਰਹਿਣ ਲੱਗ ਪੈਂਦੀ ਹੈ। ਮਤਲਬ ਤੁਹਾਨੂੰ ਪੈਸੇ ਦੀ ਕੋਈ ਕਮੀ ਨਹੀਂ ਆਉਂਦੀ, ਤੁਹਾਡੇ ਘਰ ਪੈਸਾ ਹੜ੍ਹ ਵਾਂਗਰ ਆਉਂਦਾ ਹੈ। ਜਿੱਦਾਂ ਸਾਡੇ ਘਰ ਦੀ ਔਰਤਾਂ ਹੈਗੀਆਂ, ਉਹਨਾਂ ਨੂੰ ਚਾਹੀਦਾ ਹੈਗਾ, ਚਾਹੇ ਵੱਡੀ ਹੋਵੇ ਚਾਹੇ ਛੋਟੀ ਹੋਵੇ, ਇੱਕ ਗੜਵੀ ਪਾਣੀ ਦੀ ਆਪਣੇ ਘਰ ਦੇ ਵਿੱਚ ਰੱਖਣੀ ਆ ਔਰ ਸਵੇਰੇ ਉਹਨੂੰ ਦਰਵਾਜ਼ੇ ਤੋਂ ਬਾਹਰ ਡੋਲ ਦੇਣਾ ਹੈ। ਤੁਹਾਡੇ ਘਰ ਦੇ ਸਾਰੀ ਨੈਗੇਟਿਵਿਟੀ ਬਾਹਰ ਨਿਕਲੇਗੀ ਔਰ ਮਾਤਾ ਲਕਸ਼ਮੀ ਦਾ ਆਗਮਨ ਹੋਏਗਾ। ਸਵੇਰੇ ਇਸ਼ਨਾਨ ਕਰੋ, ਉਸ ਤੋਂ ਬਾਅਦ ਮਾਤਾ ਲਕਸ਼ਮੀ ਦਾ ਧਿਆਨ ਕਰੋ, ਕੇਸਰ ਦਾ ਟੀਕਾ ਲਗਾਓ ਔਰ ਘਰੋਂ ਬਾਹਰ ਜਾਣਾ ਹੈ, ਇੱਤਰ ਲਗਾ ਕੇ ਜਾਣਾ ਹੈ। ਹਰ ਰੋਜ਼ ਸ਼ੁੱਕਰਵਾਰ ਨੂੰ ਤੇ ਲਗਾਉਣਾ ਹੀ ਲਗਾਉਣਾ ਹੈ। ਦੇਖੋ ਮਾਤਾ ਲਕਸ਼ਮੀ ਤੁਹਾਡੇ ਘਰ ਕਿੱਦਾਂ ਹੋ ਕੇ ਬਿਰਾਜਮਾਨ ਹੁੰਦੀ ਆ। ਰਾਤ ਨੂੰ ਸੌਣ ਤੋਂ ਪਹਿਲਾਂ ਕਦੀ ਜੂਠੇ ਮੂੰਹ ਨਹੀਂ ਸੌਣਾ ਚਾਹੀਦਾ ਔਰ ਫਿਟਕਰੀ ਨਾਲ ਚੰਗੀ ਤਰ੍ਹਾਂ ਦੰਦ ਸਾਫ਼ ਕਰਕੇ ਸੋ, ਤੁਹਾਡੇ ਘਰ ਪੈਸੇ ਦੇ ਅੰਬਾਰ ਲੱਗ ਜਾਣਗੇ, ਪੈਸੇ ਦੀ ਸੁਨਾਮੀ ਆਏਗੀ। ਬੁੱਧਵਾਰ ਨੂੰ ਗਾਂ ਨੂੰ ਹਰਾ ਚਾਰਾ ਖਿਲਾਓ। ਬੁੱਧਵਾਰ ਨੂੰ ਸ਼ਾਮ ਨੂੰ ਇੱਕ ਮੁੱਠੀ ਛੋਲਿਆਂ ਦੀ ਦਾਲ ਭਿਉਂ ਕੇ ਰੱਖ ਦਿਓ ਤੇ ਵੀਰਵਾਰ ਨੂੰ ਆਟੇ ਦੇ ਪੇੜੇ ਦੇ ਵਿੱਚ ਦਾਲ ਭਰ ਕੇ ਦੋ ਪੇੜੇ ਬਣਾ ਕੇ ਕਿਸੇ ਗਾਂ ਨੂੰ ਖਿਲਾ ਦਿਓ। ਇਹਦੇ ਨਾਲ ਤੁਹਾਡੇ ਘਰ 'ਚ ਪੈਸੇ ਦੀ ਆਉਣਾ ਵੱਧ ਜਾਏਗਾ। ਤੁਹਾਡੇ ਬੱਚਿਆਂ ਦੇ ਵਿਆਹ ਰੁਕੇ ਹੋਏ ਉਹ ਹੋ ਜਾਣਗੇ। ਤੁਹਾਡੇ ਬੱਚਿਆਂ ਦੇ ਜਿਹੜਾ ਵਿਆਹ ਰੁਕਿਆ ਹੋਇਆ, ਉਹਦੇ ਵਾਸਤੇ ਵੀ ਰਸਤੇ ਖੁੱਲ ਜਾਣਗੇ। ਕੋਈ ਪੈਸਾ ਫਸਿਆ ਹੋਇਆ ਹੈਗਾ, ਉਹਦੇ ਵੀ ਤੁਹਾਨੂੰ ਰਸਤੇ ਖੁੱਲ ਜਾਣਗੇ, ਤੁਹਾਨੂੰ ਪੈਸਾ ਮਿਲਣ ਦੀ ਉਮੀਦ ਵੱਧ ਜਾਏਗੀ। ਔਰ ਜਿਹੜਾ ਫਸਿਆ ਹੋਇਆ ਪੈਸਾ ਹੈਗਾ, ਉਹ ਵੀ ਤੁਹਾਨੂੰ ਮਿਲ ਜਾਏਗਾ। ਅਗਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਅਮੀਰ ਬਣੋ, ਤੁਹਾਡੇ ਘਰੋਂ ਦਲਿੱਦਰਤਾ ਚਲੀ ਜਾਵੇ, ਗਰੀਬੀ ਚਲੀ ਜਾਵੇ, ਤੇ ਆਪਣੀ ਘਰਵਾਲੀ ਦਾ ਕਦੀ ਵੀ ਅਪਮਾਨ ਨਹੀਂ ਕਰਨਾ, ਉਹਦੀ ਬੇਇੱਜ਼ਤੀ ਨਹੀਂ ਕਰਨੀ, ਨਾ ਘਰ ਨਾ ਕਿਸੇ ਸਾਹਮਣੇ। ਔਰ ਜੋ ਬੰਦਾ ਆਪਣੀ ਘਰਵਾਲੀ ਨੂੰ ਛੱਡ ਕੇ ਦੂਜੀ ਔਰਤ ਦੇ ਚੱਕਰ 'ਚ ਪੈ ਜਾਂਦਾ ਹੈ ਔਰ ਆਪਣੇ ਬੱਚਿਆਂ ਨੂੰ ਗੋਲੀਆਂ ਤੱਕ ਮਾਰਦਾ ਆ, ਜਾਨ ਤੋਂ ਮਾਰਨ ਦੀ ਕੋਸ਼ਿਸ਼ ਕਰਦਾ ਹੈ ਔਰ ਆਪਣੀ ਘਰਵਾਲੀ ਨੂੰ ਖਰਚਾ ਵੀ ਨਹੀਂ ਦਿੰਦਾ, ਉਹ ਬੰਦਾ ਅਗਲੇ ਜਨਮ ਜਾ ਕੇ ਹਿਜੜੇ ਦੀ ਜੂਨ ਚ ਆਉਂਦਾ ਹੈਗਾ। ਔਰ ਇਸ ਜਨਮ ਦੇ ਵਿੱਚ ਉਹ ਕੰਗਾਲ ਰਹਿੰਦਾ ਆ, ਉਹਦਾ ਹਰ ਪਾਸਿਓਂ ਨੁਕਸਾਨ ਹੁੰਦਾ ਆ।
ਜੋ ਵੀ ਘਰ ਦੇ ਵਿੱਚ ਬਜ਼ੁਰਗ ਮਾਤਾ ਹੈਗੀ ਆ ਜਾਂ ਸਾਡੀ ਵੱਡੀ ਕੋਈ ਵੀ ਭਰਜਾਈ ਹੋ ਸਕਦੀ ਆ, ਜਠਾਣੀ ਹੋ ਸਕਦੀ, ਕੋਈ ਵੀ ਆ, ਸਭ ਤੋਂ ਪਹਿਲਾਂ ਪੂਜਾ ਦਾ ਪ੍ਰਸ਼ਾਦ ਉਹਨੂੰ ਦੇਣਾ ਹੈ ਔਰ ਹਰ 6 ਮਹੀਨੇ ਦੇ ਵਿੱਚ ਘੱਟ ਤੋਂ ਘੱਟ ਇੱਕ ਵਾਰੀ ਉਹਨੂੰ ਕੋਈ ਨਾ ਕੋਈ ਗਿਫਟ ਜ਼ਰੂਰ ਦੇਣਾ ਹੈ। ਤੁਹਾਡਾ ਸ਼ੁੱਕਰ ਮਜ਼ਬੂਤ ਹੋਏਗਾ ਔਰ ਗੁਰੂ ਮਜ਼ਬੂਤ ਹੋਏਗਾ ਔਰ ਤੁਹਾਡੇ ਘਰ ਪੈਸੇ ਦੀ ਸੁਨਾਮੀ ਆਏਗੀ। ਰਾਤ ਨੂੰ ਸੌਣ ਤੋਂ ਪਹਿਲਾਂ ਚਾਹੇ ਪਤਨੀ ਜਾਂ ਪਤੀ, ਦੋਨਾਂ ਚੋਂ ਕੋਈ, ਸੌਣ ਤੋਂ ਪਹਿਲਾਂ ਦੋ ਸਾਬਤ ਲੌਂਗ, ਪੂਰੇ ਫੁੱਲ ਲੱਗਿਆ ਹੋਵੇ ਉੱਤੇ, ਕਪੂਰ ਤੇ ਰੱਖ ਕੇ ਰਾਤ ਨੂੰ ਜਲਾ ਦੇਵੇ। ਘਰ ਦੇ ਵਿੱਚ ਸੁੱਖ ਸਮਰਿੱਧੀ ਆਏਗੀ, ਮਾਤਾ ਲਕਸ਼ਮੀ ਖੁਸ਼ ਹੋਏਗੀ, ਰਾਤ ਨੂੰ ਨੀਂਦ ਵੀ ਚੰਗੀ ਆਏਗੀ ਔਰ ਬੁਰੇ ਸੁਪਨੇ ਵੀ ਨਹੀਂ ਆਉਣਗੇ। ਕਿਸੇ ਵੀ ਸ਼ੁੱਕਰਵਾਰ ਵਾਲੇ ਦਿਨ ਦਕਸ਼ਿਣਾਵਰਤੀ ਇੱਕ ਸ਼ੰਖ ਲਿਆਉਣਾ ਹੈ ਔਰ ਆਪਣੇ ਘਰ ਦੇ ਚ ਉਹਨੂੰ ਰੱਖਣਾ ਹੈ, ਚਾਹੇ ਪੂਜਾ ਵਾਲੀ ਸਥਾਨ ਤੇ ਰੱਖ ਲਓ ਜਾਂ ਆਪਣੇ ਮੰਦਰ 'ਚ ਰੱਖ ਲਓ। ਇਹਦੇ ਨਾਲ ਵੀ ਤੁਹਾਡੀ ਦਲਿੱਦਰਤਾ ਦੂਰ ਹੋਏਗੀ, ਤੁਹਾਡੇ ਘਰ ਪੈਸੇ ਦੀ ਹੜ੍ਹ ਆਏਗਾ। ਕਿਉਂਕਿ ਸ਼ੰਖ ਨੂੰ ਅਸੀਂ ਲਕਸ਼ਮੀ ਦਾ ਭਰਾ ਮੰਨਦੇ ਹਾਂ। ਕਿਉਂ? ਇਹ ਵੀ 14 ਰਤਨਾਂ ਦੇ ਨਾਲ ਸਮੁੰਦਰ ਚੋਂ, ਸਮੁੰਦਰ ਮੰਥਨ 'ਚ ਨਿਕਲਿਆ ਸੀ। ਆਪਣੇ ਘਰ ਦੇ ਵਿੱਚ ਇੱਕ ਬਾਂਸਰੀ ਜ਼ਰੂਰ ਰੱਖੋ, ਉਹਦੇ ਨੂੰ ਰੇਸ਼ਮੀ ਧਾਗਾ ਜ਼ਰੂਰ ਬੰਨ੍ਹ ਕੇ ਹਮੇਸ਼ਾ ਆਪਣੇ ਘਰ 'ਚ ਰੱਖਣਾ ਹੈ, ਕਿਉਂਕਿ ਇਹ ਤੁਹਾਡੇ ਪੂਰੇ ਪਰਿਵਾਰ ਨੂੰ ਇੱਕ ਮੁੱਖ ਕਰੇਗੀ ਔਰ ਆਪਸ ਵਿੱਚ ਪ੍ਰੇਮ ਪਿਆਰ ਵਧੇਗਾ। ਦੇਖਣਾ ਕਿਤੇ ਟੁੱਟੀ ਹੋਈ ਨਹੀਂ ਹੋਣੀ ਚਾਹੀਦੀ, ਕਰੈਕ ਨਹੀਂ ਹੋਣੀ ਚਾਹੀਦੀ। ਬੇਸ਼ੱਕ ਆਪਣੇ ਮੰਦਰ 'ਚ ਰੱਖ ਦਿਓ ਜਾਂ ਇੱਥੇ ਪੂਜਾ ਸਥਲ 'ਚ ਰੱਖ ਦਿਓ। ਦੇਖੋ ਤੁਹਾਡੇ ਘਰ ਕਿੱਦਾਂ ਸੁੱਖ, ਸ਼ਾਂਤੀ, ਇੱਕ ਦੂਜੇ ਨਾਲ ਪ੍ਰੇਮ ਵਧੇਗਾ। ਅਗਰ ਤੁਹਾਡੇ ਘਰ 'ਚ ਪ੍ਰੇਮ ਹੈਗਾ, ਇੱਕ ਦੂਜੇ ਨਾਲ ਇਤਫਾਕ ਹੈਗਾ, ਤੇ ਤੁਹਾਡਾ ਦਿਮਾਗ ਵੀ ਕੰਮ ਕਰੇਗਾ, ਤੁਸੀਂ ਵੀ ਨਵੇਂ ਨਵੇਂ ਆਈਡੀਆ ਨਾਲ ਨਵੇਂ ਨਵੇਂ ਬਿਜ਼ਨਸ ਕਰੋਗੇ ਔਰ ਤੁਹਾਡੇ ਘਰ ਪੈਸੇ ਦਾ ਹੜ੍ਹ ਆਏਗਾ ਜਾਂ ਸੁਨਾਮੀ ਆਏਗੀ। ਔਰ ਅਗਰ ਵਾਕਿਆ ਤੁਸੀਂ ਚਾਹੁੰਦੇ ਕਿ ਤੁਸੀਂ ਕਰੋੜਪਤੀ ਬਣੋ, ਤੇ ਲਾਲ ਧਾਗੇ ਵਿੱਚ ਸ਼ਿਵਰਾਤਰੀ ਵਾਲੇ ਦਿਨ, ਹਰ ਮਹੀਨੇ ਸ਼ਿਵਰਾਤਰੀ ਆਉਂਦੀ ਆ, ਇੱਕ ਹੁੰਦੀ ਮਹਾ ਸ਼ਿਵਰਾਤਰੀ ਜੋ ਸਾਲ 'ਚ ਇੱਕ ਵਾਰੀ ਆਉਂਦੀ ਆ, ਤੇ ਜਿਹੜੀ ਸ਼ਿਵਰਾਤਰੀ ਹੈਗੀ ਆ, ਉਹ ਸੋਮਵਾਰ ਨੂੰ ਹਰ ਮਹੀਨੇ ਆਉਂਦੀ ਆ। ਉਸ ਦਿਨ ਸੱਤ ਮੁਖੀ ਰੁਦਰਾਕਸ਼ ਲਾਲ ਧਾਗੇ ਵਿੱਚ ਆਪਣੇ ਗਲੇ 'ਚ ਧਾਰਨ ਕਰੋ, ਫਿਰ ਦੇਖੋ ਮਹਾ ਸੁਨਾਮੀ ਆਏਗੀ ਔਰ ਬਰਕਤਾਂ ਦੀ ਝੜੀ ਲੱਗੀ ਰਹੇਗੀ ਤੁਹਾਡੇ ਘਰਾਂ 'ਚ। ਤੁਸੀਂ ਦੇਖਿਆ ਨਾ, ਇੱਕ ਅੱਕ ਜੇ ਦੁੱਧ ਨਿਕਲਦਾ ਹੈ, ਚਿੱਟੇ ਫੁੱਲ ਜਿਹਨੂੰ ਲੱਗਦੇ ਆ ਨਾ, ਉਸ ਅੱਕ ਦੀ ਇੱਕ ਜੜ ਲੈਣੀ ਆ, ਚਿੱਟੇ ਕੱਪੜੇ ਲਪੇਟ ਕੇ ਆਪਣੀ ਤਿਜੋਰੀ 'ਚ ਰੱਖ ਦਿਓ ਔਰ ਤੁਹਾਡੀ ਤਿਜੋਰੀ ਹਮੇਸ਼ਾ ਪੈਸੇ ਨਾਲ ਭਰੀ ਰਹੇਗੀ। ਔਰ ਇੰਨਾ ਪੈਸਾ ਆਏਗਾ, ਕਿੱਥੋਂ ਆਏਗਾ?
ਤੁਹਾਨੂੰ ਖੁਦ ਨਹੀਂ ਸਮਝ ਆਏਗੀ। ਜਿੰਨੀ ਮਿਹਨਤ ਕਰੋਗੇ, ਉਸ ਤੋਂ ਕਈ ਗੁਣਾ ਜ਼ਿਆਦਾ ਤੁਹਾਨੂੰ ਪੈਸਾ ਮਿਲੇਗਾ। ਤੁਹਾਡੇ ਭਾਗ ਖੁੱਲ ਜਾਣਗੇ। ਹੋ ਸਕਦਾ ਤੁਹਾਡੀ ਲਾਟਰੀ ਲੱਗ ਜਾਏ, ਹੋ ਸਕਦਾ ਤੁਹਾਡੇ ਕੋਈ ਸੱਟਾ ਲੱਗ ਜਾਏ ਕਿ ਤੁਹਾਨੂੰ ਅੰਨਾ ਪੈਸਾ ਆਏਗਾ। 3 ਮਹੀਨੇ ਵਿੱਚ ਕਦੇ ਵੀ ਕਿਸੇ ਸ਼ੁੱਕਰਵਾਰ ਵਾਲੇ ਦਿਨ ਤਿੰਨ ਛੋਟੀ ਬੱਚਿਆਂ ਨੂੰ ਖੀਰ ਖਵਾਓ ਔਰ ਆਪਣਾ ਪਰਿਵਾਰ ਵੀ ਖਾਵੇ। ਦੇਖੋ, ਤੁਹਾਡੇ ਤੇ ਮਾਂ ਲਕਸ਼ਮੀ ਕਿੰਨੀ ਖੁਸ਼ ਹੋਏਗੀ। ਹੁਣ ਤੁਹਾਡੇ ਪੈਸਾ ਆਉਂਦਾ ਬਥੇਰਾ ਹੈਗਾ, ਮਗਰ ਸਮਝ ਨਹੀਂ ਆਉਂਦੀ ਕਿੱਥੇ ਚਲੇ ਜਾਂਦਾ ਆ, ਪੈਸਾ ਬਰਬਾਦ ਹੁੰਦਾ ਆ। ਬੱਚੇ ਜਾਂ ਕੋਈ ਵੱਡੇ ਨਸ਼ਾ ਕਰਦੇ ਆ, ਉਹ ਵੀ ਲੱਖਾਂ ਰੁਪਏ ਮਹੀਨੇ ਦੇ ਉਡਾ ਦਿੰਦੇ ਆ। ਪੈਸਾ ਵੀ ਆ ਰਿਹਾ ਵਾ ਔਰ ਉੜਦਾ ਵੀ ਜਾ ਰਿਹਾ ਵਾ। ਉਹਦੇ ਵਾਸਤੇ ਇੱਕ ਕੰਮ ਕਰੋ, ਇੱਕ ਮੁੱਠੀ ਕਾਲੇ ਤਿਲ ਲੈ ਲਓ, ਸ਼ਨੀਚਰਵਾਰ ਲੈ ਲਓ, ਸਾਰਿਆਂ ਦੇ ਸਿਰ ਤੋਂ ਸੱਤ ਵਾਰੀ ਉਹਨੂੰ ਸਿੱਧਾ ਘੁਮਾਉਣਾ ਆ। ਘੁਮਾ ਕੇ ਔਰ ਉੱਤਰ ਵਾਲੇ ਪਾਸੇ ਸੁੱਟ ਦੇਣੇ ਆ। ਬਸ, ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਕਾਇਮ ਹੋ ਜਾਏਗੀ। ਜਿਹੜਾ ਪੈਸਾ ਬਰਬਾਦ ਹੁੰਦਾ ਹੈ, ਉਹਦੇ ਫਰਕ ਆਏਗਾ ਔਰ ਜਿਹੜਾ ਨਸ਼ਾ ਕਰਦੇ, ਉਹ ਹੌਲੀ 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 ਨਸ਼ਾ ਕਰਨਾ ਛੱਡ ਦੇਣਗੇ। ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਪੈਸਾ ਆ ਰਿਹਾ ਵਾ, ਮਗਰ ਪੈਸਾ ਨਹੀਂ ਆਉਂਦਾ, ਪਰੇਸ਼ਾਨ ਹੋ ਜਾਂਦੇ ਹੋ, ਤੇ ਉਹਦਾ ਉਪਾਏ ਹੈਗਾ ਕਿ ਗੋਪੀ ਚੰਦਨ ਦੀਆਂ ਨੌ ਡਲੀਆਂ ਲੈਣੀਆਂ ਵਾ ਔਰ ਪੀਲੇ ਧਾਗੇ 'ਚ ਉਹਨੂੰ ਬੰਨ੍ਹ ਕੇ ਤੇ ਕੇਲੇ ਦੇ ਰੁੱਖ ਤੇ ਬੰਨ੍ਹ ਦੇਣੀਆਂ। ਤੁਹਾਡੇ ਜਿਹੜਾ ਪੈਸਾ ਰੁਕਿਆ ਹੋਇਆ ਵਾ ਜਾਂ ਤੁਹਾਡੇ ਪੈਸਾ ਜਿਹੜਾ ਆ ਰਿਹਾ ਸੀ, ਉਹ ਆਏਗਾ। ਤੁਹਾਡੀ ਜੋ ਆਮਦਨੀ ਹੈ, ਉਹ ਹੁੰਦੀ ਰਹੇਗੀ ਔਰ ਵੱਧਦੀ ਜਾਏਗੀ। ਹਰ ਸ਼ੁੱਕਰਵਾਰ ਨੂੰ ਲਕਸ਼ਮੀ ਮਾਤਾ ਦੇ ਸਾਹਮਣੇ ਨੌ ਮੁਖੀ ਦੀਵਾ ਜਲਾਓ। ਨੌ ਬੱਤੀਆਂ ਹੋਣੀ ਚਾਹੀਦੀਆਂ, ਸ਼ੁੱਧ ਦੇਸੀ ਘੀ ਦਾ ਹੋਵੇ, ਗਾਂ ਦਾ ਦੁੱਧ ਪਾਓ, ਗਾਂ ਦਾ ਘਿਓ ਪਾਓਗੇ ਤਾਂ ਹੋਰ ਵਧੀਆ। ਦੁੱਧ ਦੀ ਬਣੀ ਹੋਈ ਮਠਿਆਈ ਬਣਾਓ ਜਾਂ ਲਿਆਓ, ਮਾਤਾ ਨੂੰ ਭੋਗ ਲਗਾਓ। ਸਭ ਤੋਂ ਪਹਿਲਾਂ ਪ੍ਰਸ਼ਾਦ ਆਪਣੀ ਮਾਤਾ ਨੂੰ ਦਿਓ ਜਾਂ ਸਭ ਤੋਂ ਵੱਡੀ ਘਰ ਦੇ ਵਿੱਚ ਔਰਤ ਆ, ਉਹਨੂੰ ਦਿਓ। ਫਿਰ ਆਪਣੀ ਪਤਨੀ ਨੂੰ, ਭੈਣ ਨੂੰ, ਬਾਕੀ ਬੱਚਿਆਂ ਨੂੰ, ਸਭ ਨੂੰ ਦੇ ਕੇ ਖੁਦ ਬਾਅਦ ਚ ਖਾਓ ਔਰ ਹੱਥ ਜੋੜ ਕੇ ਲਕਸ਼ਮੀ ਮਾਤਾ ਨੂੰ ਮਨ ਚ ਅਰਦਾਸ ਕਰੋ ਕਿ ਹਮੇਸ਼ਾ ਲਈ ਹੁਣ ਮੇਰੇ ਘਰ 'ਚ ਬਿਰਾਜਮਾਨ ਹੋ ਜਾਏ। ਔਰ ਦੇਖਣਾ, ਤੁਹਾਡੇ ਘਰ ਮਾਤਾ ਪੈਸਿਆਂ ਦਾ ਤਾਂ ਤੂਫਾਨ ਲਿਆਏਗੀ ਕਿ ਤੁਹਾਨੂੰ ਪੈਸੇ ਸੰਭਾਲਣ ਵਾਸਤੇ ਵੱਡੀ ਤੋਂ ਵੱਡੀ ਤੋਂ ਵੱਡੀ ਅਲਮਾਰੀ ਜਾਂ ਤਿਜੋਰੀ ਲੈਣੀ ਪਏਗੀ। ਆਖਿਰ ਦੇ ਵਿੱਚ ਐਸੀ ਗਲਤੀ ਦੱਸਣ ਲੱਗਾ ਕਿ ਜਿਸ ਗਲਤੀ ਕਰਕੇ ਅਸੀਂ ਬਰਬਾਦ ਹੋ ਜਾਂਦੇ ਹਾਂ ਔਰ ਨਾ ਚਾਹੁੰਦੇ ਹੋਏ ਵੀ ਅਸੀਂ ਉਹ ਕਰ ਦਿੰਦੇ ਹਾਂ। ਨਹਾਉਣ ਲੱਗੇ ਆਪਣੀ ਪੈਰਾਂ ਨੂੰ ਜਾਂ ਏੜੀਆਂ ਨੂੰ ਆਪਸ ਵਿੱਚ ਰਗੜਦੇ ਹਾਂ। ਥੁੱਕ ਲਗਾ ਕੇ ਅਸੀਂ ਨੋਟ ਗਿਣਨੇ ਆ। ਸਿਰ ਤੇ ਤੇਲ ਲਗਾਇਆ, ਬਚਿਆ, ਆਪਣੇ ਮੂੰਹ ਤੇ ਲਗਾ ਲਿਆ, ਦਾੜ੍ਹੀ ਤੇ ਲਗਾ ਲਿਆ।
ਜਾਂ ਆਪਣੀ ਬਾਹਾਂ ਤੇ ਲਗਾ ਲਿਆ। ਇਹਦੇ ਨਾਲ ਤੁਹਾਡੇ ਘਰ ਸੁੱਖ ਸਮਰਿੱਧੀ ਜਿਹੜੀ ਹੈਗੀ ਨਾ, ਉਹ ਖਤਮ ਹੋ ਜਾਂਦੀ ਹੈ। ਜੋ ਇਹ ਕੰਮ ਕਰਦਾ ਹੈ ਨਾ, ਉਹਦੇ ਘਰ 'ਚ ਹਮੇਸ਼ਾ ਪੈਸੇ ਦਾ ਸੰਕਟ ਰਹਿੰਦਾ ਹੈ। ਇਹ ਗਲਤੀਆਂ ਕਦੀ ਨਹੀਂ ਕਰਨੀਆਂ। ਸਾਧ ਸੰਗਤ ਜੀ, ਇਹ ਉਪਾਏ ਕਰੋ, ਤੁਹਾਨੂੰ ਸੁੱਖ ਸਮਰਿੱਧੀ, ਪੈਸੇ ਦੀ ਕੋਈ ਕਮੀ ਨਹੀਂ ਆਏਗੀ। ਦਲਿੱਦਰ ਵੀ ਜਿਹੜੇ ਹੈਗੇ ਨਾ, ਉਹ ਵੀ ਅਰਬਪਤੀ ਬਣ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।